ਆਟੋਮੈਟਿਡ ਟੈਸਟ ਡਰਾਈਵਿੰਗ ਸੈਂਟਰ ਨੂੰ ਦੁਸਾਂਝ ਖੁਰਦ ਦੀ ਪੰਚਾਇਤ ਨੇ ਕਿਰਾਇਆ ਨਾ ਦੇਣ ਕਾਰਨ ਲਗਾਇਆ ਜਿੰਦਾ। ਫਿਲੌਰ ਗੋਰਾਇਆ ਵਿਚਕਾਰ ਆਟੋਮੈਟਿਡ ਟੈਸਟ ਡਰਾਈਵਿੰਗ ਸੈਂਟਰ ਨੂੰ ਦੁਸਾਂਝ ਖੁਰਦ ਦੀ ਪੰਚਾਇਤ ਨੇ ਆਟੋਮੈਟਿਡ ਟੈਸਟ ਡਰਾਈਵਿੰਗ ਸੈਂਟਰ ਵੱਲੋਂ ਕਿਰਾਇਆ ਨਾ ਦੇਣੇ ਤੇ ਮੌਜੂਦਾ ਪੰਚਾਇਤ ਨੇ ਲਗਾਇਆ ਜਿੰਦਾ। ਇਸ ਸਬੰਧੀ ਚਰਨਜੀਤ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਤਿੰਨ ਚਾਰ ਸਾਲ ਤੋਂ ਆਟੋਮੈਟਿਡ ਟੈਸਟ ਡਰਾਈਵਿੰਗ ਸੈਂਟਰ ਵੱਲੋਂ ਕਿਰਾਇਆ ਨਹੀਂ ਦਿੱਤਾ ਗਿਆ, ਲਗਭਗ ਛੇ ਲੱਖ ਰੁਪਇਆ ਬਣਦਾ ਹੈ। ਵਾਰ-ਵਾਰ ਕਹਿਣ ਤੇ ਵੀ ਕਿਰਾਇਆ ਨਹੀਂ ਦਿੱਤਾ ਤੇ ਪਿੰਡ ਦੇ ਨੌਜਵਾਨਾਂ ਨੇ ਜਿਮ ਬਣਾਉਣਾ ਹੈ ਤੇ ਪਿੰਡ ਦੇ ਵਿਕਾਸ ਕਾਰਜ ਲਈ ਪੈਸੇ ਵਰਤੇ ਜਾਂਦੇ ਹਨ। ਸਾਨੂੰ ਆਟੋਮੈਟਿਡ ਟੈਸਟ ਡਰਾਈਵਿੰਗ ਸੈਂਟਰ ਨੂੰ ਜਿੰਦਾ ਲਗਾਉਣਾ ਪਿਆ ਤੇ ਟਰਾਈ ਦੇਣ ਆਏ ਤੇ ਸਟਾਫ ਨੂੰ ਡੇਢ ਘੰਟਾ ਬਾਹਰ ਖੜਨਾ ਪਿਆ। ਮੌਕੇ ਤੇ ਰੁੜਕਾ ਕਲਾਂ ਦੇ ਬੀਡੀਓ ਰਾਮਪਾਲ ਸਿੰਘ ਰਾਣਾ, ਤਹਿਸੀਲਦਾਰ ਫਿਲੌਰ ਮੌਕੇ ਤੇ ਪਹੁੰਚੇ ਤੇ ਪੰਚਾਇਤ ਨੂੰ ਭਰੋਸਾ ਦਿਵਾਇਆ ਕਿ ਉਹ ਲਿਖ ਕੇ ਦੇਣ, ਵੀਹ ਦਿਨਾਂ ਤੱਕ ਪੇਮੈਂਟ ਕਰਵਾ ਦਿੱਤੀ ਜਾਵੇਗੀ। ਇਸ ਸਬੰਧੀ ਸਬੰਧਤ ਵਿਭਾਗ ਆਟੋਮੈਟਿਡ ਟੈਸਟ ਡਰਾਈਵਿੰਗ ਸੈਂਟਰ ਕਰਮਚਾਰੀਆਂ ਨੂੰ ਡੇਢ ਘੰਟਾ ਬਾਹਰ ਖੜਨਾ ਪਿਆ। ਕਿਰਾਇਆ ਨਾ ਦੇਣ ਕਰਕੇ ਪੰਚਾਇਤ ਦੁਸਾਂਝ ਖੁਰਦ ਨੇ ਅੰਦਰ ਗੇਟ ਨੂੰ ਜਿੰਦਾ ਲਗਾਇਆ ਸੀ ਤੇ ਬੀਡੀਓ ਰਾਮਪਾਲ ਸਿੰਘ ਰੁੜਕਾ ਕਲਾਂ, ਤਹਿਸੀਲਦਾਰ ਨਾਇਬ ਫਿਲੌਰ ਨੇ ਪੰਚਾਇਤ ਨੂੰ ਭਰੋਸਾ ਦਿਵਾਇਆ ਕਿ ਜਲਦ ਹੀ ਪੇਮੈਂਟ ਦਿੱਤੀ ਜਾਵੇਗੀ ਤੇ ਫਿਰ ਪੰਚਾਇਤ ਨੇ ਜਿੰਦਾ ਖੋਲ੍ਹਿਆ ਤੇ ਆਟੋਮੈਟਿਡ ਟੈਸਟ ਡਰਾਈਵਿੰਗ ਸੈਂਟਰ ਦਾ ਕੰਮ ਸ਼ੁਰੂ ਹੋਇਆ। ਐਲ ਇਸ ਮੌਕੇ ਬੀਬੀ ਹੰਸੋ ਸਰਪੰਚ, ਚਰਨਜੀਤ ਸਿੰਘ ਪੰਚ, ਕਰਮਜੀਤ ਕੌਰ ਪੰਚ ਤੇ ਪੰਚਾਇਤ ਮੈਂਬਰ ਆਦਿ ਹਾਜ਼ਰ ਸਨ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਰਸਤਾ ਕਰ ਦਿਓ।
ਠੀਕ ਹੈ।
ਇਹਨੂੰ ਤੇਰਾਂ ਚੌਦਾਂ ਸਾਲ ਹੋ ਗਏ। ਪੰਦਰਾਂ ਤਰੀਕ ਤੱਕ ਸੋਲਾਂ ਦਿਨ ਹੋ ਜਾਣੇ ਆ।
ਮੇਰੀ ਬੇਨਤੀ ਇੱਕ ਸੁਣੋ,
ਇੱਕ ਮਿੰਟ, ਆਪਾਂ ਵੀਹ ਤਰੀਕ ਤੱਕ ਕਰ ਦਿੰਨੇ ਆ। ਵੀਹ ਤਰੀਕ ਤੋਂ ਬਾਅਦ ਜੇ ਨਹੀਂ ਹੋਊਗਾ ਤੇ ਫਿਰ ਪੱਕਾ ਜਿੰਦਾ ਲੱਗ ਜਾਊਗਾ ਜੀ।
ਉਹ ਤੁਹਾਡੀ ਹਿੰਮਤ ਹੈ ਜੀ, ਅਸੀਂ ਤੁਹਾਡੇ ਨਾਲ ਆ।
ਨਹੀਂ ਫਿਰ ਮੰਨ ਲਓ ਜੇ ਅੱਜ ਤੁਸੀਂ ਟਾਈਮ ਲੈਂਦੇ ਆ, ਇਹਦਾ ਮਤਲਬ ਤਾਂ ਇਹੀ ਆ ਜੀ, ਪਹਿਲਾਂ ਵੀ ਇਹੀ ਹਾਲ ਹੁੰਦਾ।
ਦੇਖੋ ਸਰਪੰਚ ਸਾਹਿਬ, ਆਪਾਂ ਗੱਲ ਨੂੰ ਨਾ ਵਧਾਈਏ।
ਆਪਾਂ ਪੰਜ ਸੱਤ ਦਿਨ ਹੋਰ ਵੀ ਕਰ ਦਿੰਦੇ।
ਮੇਰੀ ਬੇਨਤੀ ਸੁਣੋ, ਤੁਸੀਂ ਸਾਡੇ ਤੁਸੀਂ
ਦੱਸੋ ਵੀ ਦੱਸੋ।
ਹਾਂਜੀ ਹਾਂਜੀ ਸਹੀ ਆ।
ਸਾਡੇ ਸਾਡੇ ਨਾਲ ਸਾਡੇ ਮਹਿਕਮੇ ਦੇ ਵਿੱਚ ਜੁੜਨ ਵਾਲੇ ਬੰਦੇ ਹੋ। ਆਪਾਂ ਇਹ ਗੱਲਾਂ ਬਾਰ-ਬਾਰ ਕਰੀ ਜਾਵਾਂ, ਕੋਈ ਚੰਗੀ ਗੱਲ ਥੋੜੀ ਹੈ ਇਹ।
ਨਹੀਂ ਸਰ, ਗੱਲ ਤਾਂ ਸੁਣੋ ਵੀਡੀਓ ਸਾਹਿਬ,
ਮੈਂ ਤੁਸੀਂ ਸੁਣੋ ਗੱਲ,
ਹਾਂਜੀ
ਇਹ ਕਹਿੰਦੇ ਵੀ ਸਾਨੂੰ ਪੰਦਰਾਂ ਦਿਨ ਦਾ ਟਾਈਮ ਦਿਓ ਪੇਮੈਂਟ ਕਲੀਅਰ ਕਰਨੇ ਲਈ।
ਹਾਂਜੀ ਹਾਂ ਹਾਂ ਹਾਂਜੀ।
ਆਪਾਂ ਕਿਹਾ ਵੀਹ ਦਿਨ ਦੇ ਦਿੰਨੇ ਆ, ਵੀਹ ਦਿਨ ਤੋਂ ਬਾਅਦ ਜੇ ਨਹੀਂ ਹੱਲ ਹੁੰਦਾ
ਪੱਕਾ ਜਿੰਦਾ ਲਾ ਦੇਵਾਂਗੇ ਫਿਰ।
ਫਿਰ ਪੱਕਾ ਜਿੰਦਾ ਲੱਗ ਜਾਊਗਾ ਜੀ।
ਨਹੀਂ ਦੇਖੋ, ਆਪਾਂ ਕਾਨੂੰਨ ਦੇ ਦਾਇਰੇ ਤੋਂ ਆਪਾਂ ਬਾਹਰ ਨਹੀਂ ਜਾਣਾ। ਆਪਾਂ ਫਿਰ ਵੀ ਇਹਨਾਂ ਨੂੰ ਲਿਖਤ ਪੜਤ ਕਰਾਂਗੇ ਤੇ ਪੱਕਾ ਜਿੰਦਾ ਲਾਉਣ ਵਾਸਤੇ ਨਹੀਂ ਹੋ ਜਾਣੀ।
ਨਹੀਂ, ਉਹ ਕਹਿੰਦੇ ਪੰਦਰਾਂ ਦਿਨ ਦੇ ਵਿੱਚ ਆਪਾਂ ਤੁਹਾਡੀ ਪੇਮੈਂਟ ਕਰਾ ਦਿੰਨੇ ਆ।
ਉਹ ਮੇਰੀ ਵੀ ਉਹ ਪ੍ਰਦੀਪ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਵੀ ਕਿਹਾ ਸੀਗਾ ਵੀ ਮਤਲਬ ਜਿਹੜਾ
ਇਹ ਕਿਹੜਾ ਵੀ ਮਤਲਬ ਕੋਈ
ਮੈਂ ਤੁਹਾਨੂੰ ਬਿਨਾਂ ਪੁੱਛੇ ਨਹੀਂ ਨਾ ਗੱਲ ਕਰ
ਹੈਗਾ।
ਹੋਰ ਕਿੱਦਾਂ ਜੀ?
ਸਕਦਾ।
ਹਾਂਜੀ।
ਤੁਸੀਂ ਇੱਕ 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 ਸਰਪੰਚ ਸਾਹਿਬ, ਮੇਰੀ ਗੱਲ ਹੋਰ ਹੈ, ਹੁਣ ਇਹ ਨਾ ਨਾ ਹੋਵੇ ਤੁਸੀਂ ਐਪਲੀਕੇਸ਼ਨ ਤੋਂ ਚਾਰ ਦਿਨ ਬਾਅਦ ਦਿਓ, ਅਸੀਂ ਤੁਹਾਡੀ
ਦੱਸੋ ਬਈ ਦੱਸੋ। ਐਪਲੀਕੇਸ਼ਨ ਤਾਂ ਹੁਣੇ ਹੀ ਇੱਥੋਂ ਹੀ
ਹੁਣੇ ਹੁਣੇ ਦੇ
ਐਪਲੀਕੇਸ਼ਨ
ਇੱਥੋਂ ਹੀ ਹੋ ਜਾਣੀ ਆ ਜੀ,
ਦਿੰਦੇ ਆ।
ਲਿਆਓ ਲਿਆਓ।
ਜੇ ਜੇ ਅ, ਸਾਹਿਬ ਜੀ ਦਿੰਦੇ ਆ ਪੰਦਰਾਂ ਦਿਨ ਦਾ ਟਾਈਮ, ਆਪਾਂ
ਐਪਲੀਕੇਸ਼ਨ ਹੁਣੇ ਹੀ ਹੋ ਜਾਣੀ ਆ।
ਹਾਂ ਹਾਂ, ਤੁਸੀਂ ਵੀਹ ਦਿਨ ਕਹਿ ਰਹੇ ਹੋ, ਵੀਹ।
ਖੋਲ ਦੋ, ਕੋਈ ਇਦਾਂ ਦੀ ਗੱਲ ਨਹੀਂ।
ਮੈਂ ਪਵਨਦੀਪ ਸਿੰਘ, ਨਾਇਬ ਤਹਿਸੀਲਦਾਰ ਨੂਰ ਮਹਿਲ, ਤੇ ਮੇਰੇ ਕੋਲ ਇੰਚਾਰਜ ਆ, ਛੁੱਟੀ ਤੇ ਨੇ ਆਪਣੇ ਗੁਰਾਇਆ ਵਾਲੇ ਤੇ ਫਿਲੌਰ ਵਾਲੇ ਤਹਿਸੀਲਦਾਰ ਸਾਹਿਬ। ਇਹਦੇ ਵਿੱਚ ਜੋ ਮੈਨੂੰ ਸਵੇਰੇ ਨੋਟਿਸ ਆਇਆ ਵੀ ਇਸ ਤਰ੍ਹਾਂ ਕਰਕੇ ਪੰਚਾਇਤ ਦੀ ਪ੍ਰਾਪਰਟੀ ਕੋਈ ਲੀਜ਼ ਤੇ ਸ਼ਾਇਦ ਅੱਗੇ ਦਿੱਤੀ ਹੋਈ ਹੈ ਡਰਾਈਵਿੰਗ ਟੈਸਟ ਲਈ, ਉਹਦੇ ਵਿੱਚ ਇਹਨਾਂ ਦਾ ਕੋਈ ਰੈਂਟ ਬਕਾਇਆ ਪਿਛਲੇ ਕੁਝ ਸਮੇਂ ਤੋਂ, ਜੋ ਦੱਸਿਆ ਸਰਪੰਚ ਸਾਹਿਬ ਨੇ, ਉਸ ਰੋਸ ਦੇ ਵਿੱਚ ਇਹ ਜਿਹੜਾ ਟਰੈਕ ਹੈ ਇਹ ਪੰਚਾਇਤ ਵੱਲੋਂ ਬੰਦ ਕਰ ਦਿੱਤਾ ਗਿਆ। ਤੇ ਹੁਣ ਅਸੀਂ ਆ ਕੇ ਜਦੋਂ ਸਰਪੰਚ ਸਾਹਿਬ ਨਾਲ ਸਾਰੀ ਗੱਲਬਾਤ ਕੀਤੀ ਤੇ ਅਧਿਕਾਰੀਆਂ ਨਾਲ ਜਿਹੜੇ ਆਰਟੀਏ ਨੂੰ ਡੀਲ ਕਰਦੇ ਨੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਹਾਂ ਬਕਾਇਆ ਹੈਗਾ। ਫਿਰ ਸਰਪੰਚ ਸਾਹਿਬ ਨੇ ਮੰਗ ਕੀਤੀ ਆ ਵੀ ਸਾਡਾ ਜਿਹੜਾ ਹੁਣ ਤੱਕ ਦਾ ਜਿੰਨਾ ਵੀ ਇਹਦਾ ਰੈਂਟ ਦਾ ਬਕਾਇਆ ਰਹਿੰਦਾ ਵੀ ਉਹ ਰਿਲੀਜ਼ ਕਰ ਦਿੱਤਾ ਜਾਵੇ ਤੇ ਟਾਈਮਲੀ ਜਿਹੜਾ ਹੈਗਾ ਸਾਲ ਦੇ ਸਾਲ ਜਿਹੜਾ ਇਹਦਾ ਕਿਰਾਇਆ ਹੈਗਾ ਪੰਚਾਇਤ ਦੇ ਖਾਤੇ ਵਿੱਚ ਆ ਜਾਣਾ ਚਾਹੀਦਾ। ਇਹਨਾਂ ਨੇ ਇਹ ਮੰਗ ਕੀਤੀ ਹੈ। ਮੈਂ ਉੱਚ ਅਧਿਕਾਰੀਆਂ ਨਾਲ ਇਸ ਸੰਬੰਧੀ ਗੱਲ ਕੀਤੀ ਤੇ ਉਹਨਾਂ ਨੇ ਮਤਲਬ ਪੰਦਰਾਂ ਦਿਨ ਦਾ ਟਾਈਮ ਮੰਗਿਆ ਹੈਗਾ। ਜਿਸ ਦਿਨ ਇਹ ਸਾਨੂੰ ਐਪਲੀਕੇਸ਼ਨ ਪਲੱਸ ਲੀਜ਼ ਡੀਡ ਦੀ ਕਾਪੀ ਇਹ ਦੋਨੋਂ ਸਾਨੂੰ ਪ੍ਰੋਵਾਈਡ ਜਿਸ ਦਿਨ ਕਰ ਦੇਣਗੇ, ਉਸ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ ਜਿਹੜੀ ਪੇਮੈਂਟ ਹੈ ਪੰਚਾਇਤ ਨੂੰ ਜਿਹੜੀ ਹੈ ਜਾਰੀ ਹੋਊਗੀ। ਤੇ ਇਹਨਾਂ ਨੇ ਸਾਡੇ ਇਸ ਗੱਲ ਨੂੰ ਮੰਨਦੇ ਹੋਏ ਜਿਹੜਾ ਇਹ ਬੰਦ ਕੀਤਾ ਸੀਗਾ ਲੌਕ ਖੋਲ੍ਹ ਦਿੱਤਾ ਤੇ ਆਮ ਦਿਨਾਂ ਵਾਂਗੂ ਜਿਵੇਂ ਕੰਮ ਚੱਲਦਾ ਹੈ ਤੇ ਕੰਮ ਸ਼ੁਰੂ ਹੋ ਚੁੱਕਿਆ। ਬਾਕੀ ਅਸੀਂ ਇਸ ਮਸਲੇ ਦੇ ਵਿੱਚ ਆਸ ਕਰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਆਪਣੀ ਜਿਹੜੀ ਦਰਖਾਸਤ ਹੈ ਉਹ ਸਾਨੂੰ ਦੇਣਗੇ ਤੇ ਅਸੀਂ ਇਹਦੀ ਅਗਲੀ ਕਾਰਵਾਈ ਕਰਕੇ ਪੇਮੈਂਟ ਜਿਹੜੀ ਹੈ ਪੰਚਾਇਤ ਨੂੰ ਰਿਲੀਜ਼ ਕਰਾ ਸਕਦੇ ਹਾਂ।
ਸਰ, ਪਬਲਿਕ ਡੇਢ ਘੰਟਾ ਤਕਰੀਬਨ ਹਰਾਸ ਹੋਈ ਹੈ ਜੀ, ਕੀ ਇਹ ਕਾਰਵਾਈ ਜਾਇਜ਼ ਸੀ?
ਦੇਖੋ, ਇਸ ਬਾਰੇ ਜਿਹੜਾ ਹੈਗਾ ਕੋਈ ਪ੍ਰੀ ਨੋਟਿਸ ਸਾਡੇ ਧਿਆਨ 'ਚ ਨਹੀਂ ਸੀਗਾ। ਜੇ ਸਾਨੂੰ ਇਹ ਗੱਲ ਪਹਿਲਾਂ ਧਿਆਨ 'ਚ ਆ ਜਾਂਦੀ ਵੀ ਇਸ ਤਰ੍ਹਾਂ ਦਾ ਮੈਟਰ ਚੱਲ ਰਿਹਾ ਤਾਂ ਹੋ ਸਕਦਾ ਹੈ ਇਹ ਜਿਹੇ ਹਾਲਾਤ ਨਾ ਪੈਦਾ ਹੁੰਦੇ। ਅਸੀਂ ਪਹਿਲਾਂ ਹੀ ਸਰਪੰਚ ਸਾਹਿਬ ਨਾਲ ਜਾਂ ਉੱਚ ਅਧਿਕਾਰੀ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਅਸੀਂ ਪਹਿਲਾਂ ਹੀ ਕਰ ਦੇਣਾ ਸੀ।
ਪਰ ਪੰਚਾਇਤ ਕਹਿੰਦੀ ਅਸੀਂ ਨੋਟਿਸ ਦਿੱਤੇ, ਦੋ ਵਾਰੀ ਨੋਟਿਸ ਦੇ ਚੁੱਕੇ ਹਾਂ, ਆਰਟੀਓ ਆਫਿਸ ਤੱਕ ਜਾ ਚੁੱਕੇ ਹਾਂ ਤੇ ਸੀਰੀਅਸ ਨਹੀਂ ਲੈਂਦੇ ਜੀ ਮੈਟਰ ਨੂੰ। ਹੁਣ ਇੱਦਾਂ ਲੋਕ ਖੱਜਲ ਹੋਏ ਆ ਜੀ।
ਦੇਖੋ, ਹਾਇਰ ਅਥਾਰਟੀਜ਼ ਦੇ ਵਿੱਚ ਜ਼ਿਲ੍ਹੇ ਲੈਵਲ ਤੇ ਉੱਥੇ ਗੱਲਬਾਤ ਹੋਈ ਹੈ ਇਹਦੇ ਬਾਰੇ। ਦੇਖੋ, ਸਾਡੇ ਕੋਲ ਪਹਿਲਾਂ ਵੀ ਦੱਸਿਆ ਵੀ ਕੋਈ ਨੋਟਿਸ ਨਹੀਂ ਸੀਗਾ। ਜੇ ਕਿਤੇ ਧਿਆਨ 'ਚ ਪਹਿਲਾਂ ਇਹ ਗੱਲ ਆ ਜਾਂਦੀ ਤਾਂ ਹੋ ਸਕਦਾ ਅਸੀਂ ਇਹਨਾਂ ਦੇ ਨਾਲ ਜਾ ਕੇ ਉੱਥੇ ਜੋ ਵੀ ਪ੍ਰੋਸੀਜਰ ਹੈਗਾ, ਦੇਖੋ ਡਾਕੂਮੈਂਟਰੀ ਹੈਗਾ, ਗਵਰਨਮੈਂਟ ਲੈਵਲ ਤੋਂ ਪੈਸੇ ਆਣੇ ਆ, ਕਿਸੇ ਦੇ ਅਕਾਊਂਟ ਦੇ ਵਿੱਚੋਂ ਨਹੀਂ ਆਣੇ, ਉਹਦਾ ਥੋੜਾ ਟਾਈਮ ਕੰਜ਼ਿਊਮਿੰਗ ਹੁੰਦਾ। ਪਰ ਠੀਕ ਹੈ, ਉਹਨਾਂ ਦੇ ਕਿਸੇ ਰੁਝੇਵੇਂ ਜਾਂ ਕੀ ਕਾਰਨ ਹੈ ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਵੀ ਕਿਸ ਕਾਰਨ ਇਹ ਟਾਈਮ ਲੱਗਿਆ। ਬਟ ਮੈਂ ਇਨਸ਼ੋਰ ਕਰਦਾ ਵੀ ਜਿਹੜੇ ਆਰਟੀਏ ਸਾਹਿਬ ਨੇ, ਐਸਡੀਐਮ ਸਾਹਿਬ ਨਾਲ ਮੈਂ ਗੱਲ ਕੀਤੀ ਹੈ, ਉਹ ਕਹਿੰਦੇ ਅਸੀਂ ਟਾਈਮਲੀ ਇਹ ਅੱਗੇ ਤੋਂ ਜਿਹੜਾ ਇਹਦਾ ਪ੍ਰੋਸੀਜਰ ਹੈ ਸਟਾਰਟ ਕਰਕੇ ਇਹਨਾਂ ਦੀ ਪੇਮੈਂਟ ਅਸੀਂ ਈਅਰਲੀ ਰਿਲੀਜ਼ ਕਰਾ ਦਿਆਂਗੇ।
ਸਰ, ਹੁਣ ਪੰਦਰਾਂ ਦਿਨ ਤੱਕ ਹੋ ਜੂਗੀ ਰਿਲੀਜ਼, ਨਹੀਂ ਤਾਂ ਪੰਦਰਾਂ ਦਿਨ ਬਾਅਦ ਦੁਬਾਰਾ ਪੰਚਾਇਤ ਕਰੇ ਅਸੀਂ ਲੌਕ ਲਗਾ ਦੂੰਗੇ ਜੀ।
ਦੇਖੋ, ਗੱਲ ਇਸ ਤਰ੍ਹਾਂ ਇਹਨਾਂ ਨਾਲ ਗੱਲ ਹੋਈ ਹੈ, ਇਹਨਾਂ ਨੇ ਦੋ ਡਾਕੂਮੈਂਟ ਸਾਨੂੰ ਦੇਣੇ ਨੇ। ਇੱਕ ਤਾਂ ਹੁਣ ਤੱਕ ਦਾ ਰਿਟਰਨ ਦੇ ਵਿੱਚ ਵੀ ਇਹਨਾਂ ਦਾ ਕੀ ਬੈਲੈਂਸ ਹੈ, ਕੱਲ੍ਹ ਨੂੰ ਇਹ ਨਾ ਹੋਵੇ ਨਾ ਇਹ ਕਹਿਣ ਜੀ ਸਾਡੇ ਇੰਨੇ ਪੈਸੇ ਨਹੀਂ ਇੰਨੇ ਸੀ।
ਹਾਂਜੀ,
ਅਸੀਂ ਆਪਣੇ ਅਕਾਊਂਟਸ ਨਾਲ ਟੈਲੀ ਕਰਾ ਲਾਂਗੇ। ਫਿਰ ਜਿਹੜੀ ਲੀਜ਼ ਹੈ ਇਹਨਾਂ ਦੀ, ਜਿਹਦੇ 'ਚ ਲਿਖਿਆ ਹੋਇਆ ਵੀ ਕਿੰਨੇ ਟਾਈਮ ਦੀ ਲੀਜ਼ ਹੈ, ਕਦੋਂ ਕਦੋਂ ਪੇਮੈਂਟ ਦੇ ਵਿੱਚ ਵਾਧਾ ਹੈ, ਉਹ ਸਾਰੀਆਂ ਉਹ ਸ਼ਰਤਾਂ ਨਾਲ ਮਿਲਾਨ ਕਰਕੇ ਇਹਨਾਂ ਦੀ ਐਪਲੀਕੇਸ਼ਨ ਰਿਸੀਟ ਹੋਣ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ। ਠੀਕ।
thank you sir.